ਮਾਝੇ ਦੀ ਗੱਦੀ ਮੇਰੀ ਮਾਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ 'ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ 'ਚ ਨੇ। ਸਾਡੀ ਫਿਲਮ ਜਿਸ ਦਾ ਨਾਮ ਹੈ majhail, ਇਕੱਤੀ ਜਨਵਰੀ ਨੂੰ ਰਿਲੀਜ਼ ਹੋਣ ਵਾਲੀ ਹੈ, ਦੋ ਕੁ ਦਿਨ ਰਹਿ ਗਏ ਬਾਕੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇੱਥੇ ਆਏ ਹੋ। ਅਸੀਂ ਗੁਰੂ ਕੀ ਨਗਰੀ ਆਏ ਹਾਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ ਇਕੱਤੀ ਜਨਵਰੀ ਨੂੰ, ਜਿਸ ਦਾ ਨਾਮ ਹੈ majhail, ਔਰ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਮਾਲਕ ਅੱਗੇ ਹੋਰ ਅਰਦਾਸ ਕਰਦੇ ਹਾਂ ਜੀ, ਤੇ ਤੁਸੀਂ ਸਾਡੀ ਸਪੋਰਟ ਕਰੋ। ਬਸ ਜੀ ਇਹੋ ਗੱਲ ਹੈ।
ਸਾਰੇ ਮਲਵਈ ਨੇ ਤੇ majhail ਡਾਇਲੌਗ ਕਿੱਦਾਂ ਭਾਜੀ ਬੋਲੇ ਗਏ ਨੇ ਵਿੱਚ ਦੱਸਿਓ।
ਹੋਰ ਸਰ, ਦਰਸ਼ਕਾਂ ਦੇ ਲਈ ਕੀ ਖਾਸ ਲਿਆਂਦਾ ਗਿਆ ਇਸ ਵਾਰ?
ਹਾਂਜੀ, ਉਹ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਹਾਂ, ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ਬਾਨ ਦੀ। ਫਿਲਮ ਦਾ ਨਾਂ ਜੇ majhail ਹੈ ਤਾਂ ਜ਼ਬਾਨ ਵੀ ਕੁਦਰਤੀ ਗੱਲ ਹੈ ਇੱਥੋਂ ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ। ਤਾਂ ਬਸ ਇਹ ਅ, ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਅ, ਕੋਸ਼ਿਸ਼ ਕੀਤੀ ਹੈ, ਸਾਰੀ ਅੱਛੀ ਬੋਲੀ ਹੈ ਸਾਰਿਆਂ ਨੇ।
ਤੁਹਾਡਾ ਵੀ ਡਾਇਲੌਗ ਬੜਾ ਮਕਬੂਲ ਹੋ ਰਿਹਾ ਵਾ।
ਗਿੱਲ ਸਾਹਿਬ, ਗਿੱਲ ਸਾਹਿਬ, ਤੁਹਾਡੀ ਤੋਰ ਦੇ ਬੜੇ ਦੀਵਾਨੇ ਨੇ ਸਾਰੇ।
<laughs> ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ, ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ। ਜਦੋਂ ਕੋਈ ਆਪਣਾ ਹੁੰਦਾ ਹੈ ਨਾ, ਕੋਈ ਭਰਾ ਲੱਗਦਾ ਹੈ, ਕੋਈ ਬੱਚਾ ਲੱਗਦਾ, ਉਹਦਾ ਸਾਰਾ ਕੁਝ ਹੀ ਵਧੀਆ ਲੱਗੀ ਜਾਂਦਾ ਹੁੰਦਾ ਹੈ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦੇ ਪਿਆਰ ਦੀ ਮਿਹਰਬਾਨੀ ਹੈ ਜੀ ਸਾਰੀ।
ਕੋਈ ਡਾਇਲੌਗ ਤੁਹਾਡਾ ਵੀ ਮਕਬੂਲ ਬਹੁਤ ਹੋ ਰਿਹਾ ਜਿਹੜਾ ਫਿਲਮ।
ਹਾਂਜੀ, ਅਹ, ਮੇਰਾ ਡਾਇਲੌਗ ਵੀ ਕਾਫੀ ਇਹਦੇ ਚ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਹੈ। ਤਾਂ ਅਹ, ਮੇਰਾ ਇੱਕ ਡਾਇਲੌਗ ਸੀ ਜਿਹੜਾ ਜ਼ਿਆਦਾ, ਅਮ, ਮਾਝੇ ਦੀ ਗੱਦੀ ਮੇਰੀ ਮਾਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ 'ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ 'ਚ ਨੇ। <laughs> ਸ਼ੁਕਰੀਆ।
ਹੋਰ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬ ਦੇ ਲੋਕਾਂ ਨੂੰ ਮੈਸੇਜ ਕੀ ਦਿੰਦੇ, ਕਿੰਨੀ ਤਰੀਕ?
ਇਕੱਤੀ ਤਰੀਕ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ।
ਹਾਂਜੀ, ਬਸ ਇਹੋ ਅਹ, ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ ਇਕੱਤੀ ਨੂੰ ਸਾਡੀ ਫਿਲਮ ਜਿਹੜੀ majhail ਰਿਲੀਜ਼ ਹੋਣ ਵਾਲੀ ਹੈ, ਸਾਰੇ ਜ਼ਰੂਰ ਵੇਖ ਕੇ ਆਇਓ। ਬਹੁਤ ਅੱਛੀ ਫਿਲਮ ਬਣੀ ਹੈ, ਅਸੀਂ ਬੜੀ ਮਿਹਨਤ ਨਾਲ ਬਣਾਈ ਹੈ ਸਾਰਿਆਂ ਨੇ, ਤੇ ਹਮੇਸ਼ਾ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਹੈ ਔਰ ਅਸੀਂ ਇਹੋ ਉਮੀਦ ਰੱਖਦੇ ਹਾਂ ਕਿ ਅੱਗੇ ਨੂੰ ਵੀ ਤੁਹਾਡਾ ਸਾਥ ਇਵੇਂ ਮਿਲੇਗਾ।
ਜਨਰ ਕਿੱਦਾਂ ਦਾ ਭਾਜੀ ਤੇ ਫਿਲਮ ਦਾ ਕਿੱਦਾਂ, ਰੋਮਾਂਟਿਕ ਹੈ
ਇਸ ਇਸ ਤਰ੍ਹਾਂ ਹੀ ਸਰ ਅੱਗੇ।
ਅਹ ਰੋਮਾਂਟਿਕ ਘੱਟ ਹੈ ਜੀ ਵੈਸੇ, ਕਹਾਣੀ ਤੇ ਜ਼ੋਰ ਜ਼ਿਆਦਾ ਹੈ ਤੇ ਐਕਸ਼ਨ ਵਾਲੀ ਕਹਾਣੀ ਵੀ ਕਹਿ ਸਕਦੇ ਆ।
ਕਿੱਦਾਂ?
ਵਿੱਚ ਐਕਸ਼ਨ ਦੇ ਵਿੱਚੋਂ, ਐਕਸ਼ਨ ਵਾਲੇ ਡਾਇਲੌਗਸ ਦੇ ਵਿੱਚੋਂ ਕਾਮੇਡੀ ਵੀ ਨਿਕਲਦੀ ਹੈ ਆਪਣੇ ਆਪ ਜਿਵੇਂ ਨਿਕਲਦੀ ਹੈ। ਬਾਪੂ ਹੋਰਾਂ ਕੋਲ ਵੀਹ ਕਿੱਲੇ ਪੈਲੀ ਹੁੰਦੀ ਸੀ ਤੇ ਮੈਂ ਪੰਦਰਾਂ ਸੌ ਬਣਾਈ ਏ। ਓਏ ਇਹ ਪੈਲੀ ਮੈਂ ਕਿਸੇ ਰੂਸੀ ਮੇਮ ਦੇ ਗਲ 'ਚ ਬਾਹਾਂ ਪਾ ਕੇ ਨਹੀਂ ਲਈ, ਇਹਦੇ ਲਈ ਰਾਵੀ ਦਾ ਪਾਣੀ ਲਹੂ ਰੰਗਾ ਕਰਤਾ ਸੀ ਮੈਂ। ਬਹੁਤ ਮਿਹਰਬਾਨੀ।
ਓਏ ਓਨੀਆਂ ਗੋਲੀਆਂ ਤੇਰੇ ਪਿਸਤੌਲ 'ਚ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ 'ਚ ਨੇ। ਬਹੁਤ ਮਿਹਰਬਾਨੀ। ਓਏ ਅਸੀਂ ਲਾਹੌਰੀਏ ਹੁੰਦੇ ਆ, ਸਿਆਣੇ ਬੰਦੇ ਦੀ ਸਾਨੂੰ ਸਮਝ ਆਵੇ ਜਾਂ ਨਾ ਆਵੇ, ਚਲਾਕ ਬੰਦੇ ਦੀ ਅਸੀਂ ਅੱਖ ਫੜ ਲਈਦੀ ਹੈ। ਮਿਹਰਬਾਨੀ ਜੀ, ਸ਼ੁਕਰੀਆ। ਅਸੀਂ ਇੱਥੇ ਸਾਡੇ ਔਰ ਆਉਣ ਦਾ ਕਾਰਨ ਤੁਹਾਨੂੰ ਪਤਾ ਹੀ ਹੈ। ਸਾਡੀ ਫਿਲਮ ਜਿਸ ਦਾ ਨਾਮ ਹੈ majhail, ਇਕੱਤੀ ਜਨਵਰੀ ਨੂੰ ਰਿਲੀਜ਼ ਹੋਣ ਵਾਲੀ ਹੈ। ਦੋ ਕੁ ਦਿਨ ਰਹਿ ਗਏ ਬਾਕੀ, ਤੇ ਜ਼ਰੂਰ ਵੇਖ ਕੇ ਆਇਓ। ਵੇਖ ਕੇ ਆਓਗੇ? ਸਾਡੀ ਹੀਰੋਇਨ ਰੁਪਿੰਦਰ ਗਿੱਲ ਹੋਰੀ, roopi gill ਜੀ ਔਰ dheeraj ਵੀਰ ਆਏ ਨੇ, ਸਾਰੇ ਸਾਡੇ ਡਾਇਰੈਕਟਰ ਸਾਹਿਬ, ਡਾਇਰੈਕਟਰ ਸਾਹਿਬ ਆਏ ਆ। ਆਨ ਕਰਿਆ ਜੇ, ਸਾਰਿਆਂ ਨੂੰ ਮਿਲ ਲਓ ਇੱਕ ਵਾਰੀ, ਫਿਰ ਜਿਵੇਂ ਤੁਹਾਡਾ ਹੁਕਮ ਹੋਇਆ ਤੁਹਾਨੂੰ ਡਾਇਲਾਗ ਵੀ ਸੁਣਾ ਦੇਣ। ਠੀਕ ਹੈ, thank you.
ਅਸੀਂ ਮਝੈਲੀ ਬੋਲਣ ਵਾਲੇ ਪੂਰੇ ਕਲੱਬ ਆ ਰਹੇ ਆ ਫਿਲਮ 'ਚ। ਸੋ ਫਿਲਮ ਆ ਰਹੀ ਹੈ ਜੀ majhail ਇਕੱਤੀ ਜਨਵਰੀ ਨੂੰ। ਪਹਿਲਾਂ ਤੁਹਾਡਾ ਸਾਰਿਆਂ ਦਾ ਇਸ ਗੱਲ ਦਾ ਸ਼ੁਕਰੀਆ ਕਿ ਤੁਸੀਂ ਟ੍ਰੇਲਰ ਆਇਆ, ਟੀਜ਼ਰ ਆਇਆ, ਗਾਣੇ ਆਏ, ਬਹੁਤ ਪਿਆਰ ਦਿੱਤਾ। ਆਲਵੇਜ਼ ਜਿੰਨੀਆਂ ਐਕਸ਼ਨ ਜੌਨਰ ਦੀਆਂ ਫਿਲਮਾਂ ਅੰਮ੍ਰਿਤਸਰ 'ਚ ਦੇਖੀਆਂ ਜਾਂਦੀਆਂ, ਮੈਨੂੰ ਲੱਗਦਾ ਭਾਜੀ ਕਿਤੇ ਨਹੀਂ ਦੇਖੀਆਂ ਜਾਂਦੀਆਂ। ਬਹੁਤ ਬਹੁਤ ਪਸੰਦ ਕਰਦੇ ਹੋ ਐਕਸ਼ਨ ਨੂੰ ਤੇ ਬੜੀ ਪਿਆਰੀ ਫਿਲਮ ਹੈ, ਤੁਹਾਡੀ ਗੱਲ ਕਰਦੀ ਹੈ, ਬਹੁਤ ਸੋਹਣੇ ਸੋਹਣੇ ਮੈਸੇਜ ਕਨਵੇ ਕਰਦੀ ਹੈ ਤੇ ਬਹੁਤ ਇਮੋਸ਼ਨ ਇਸ ਫਿਲਮ ਦੇ ਵਿੱਚ ਨੇ। ਇੱਕ ਚੰਗੀ ਕਹਾਣੀ, ਚੰਗੀ ਕਾਸਟ ਦੇ ਨਾਲ ਫਿਲਮ ਆ ਰਹੀ ਹੈ। ਸੋ ਜਿਵੇਂ ਤੁਸੀਂ ਪਿਛਲੀਆਂ ਫਿਲਮਾਂ ਨੂੰ ਪਿਆਰ ਦਿੱਤਾ, ਇਹਨੂੰ ਵੀ ਦਿਓ ਤੇ ਇਕੱਤੀ ਜਨਵਰੀ ਨੂੰ ਜਾਣਾ ਫਿਰ ਸਾਰਿਆਂ ਨੇ।